ਨੇ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ ਕਿ ਹੈਡਮਾਸਟਰ ਵਿਚਾਰਾ ਮਿੱਡੇ ਮੀਲ ਚ ਇੱਕ ਅਦਾ ਮਾਸਟਰ ਹਾਈ ਸਕੂਲ ਰਿਸਟਰ ਲੈ ਕੇ ਗਿਆ ਹੋਇਆ ਕਿਉਂਕਿ ਮੈਂ ਟੀਚਰ ਦਾ ਬੇਟਾ ਮੈਨੂੰ ਪਤਾ ਹੈ 2 ਦੀ ਡਿਊਟੀ ਜਨਗਣਨਾ ਤੇ 3 ਨੂੰ ਕਰੋਨਾ ਵਾਲੇ ਪਾਸੇ ਲਾ ਰੱਖਿਆ ਹੈ ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ ਪਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਸਰਕਾਰ ਨੇ ਫੈਸਲਾ ਕੀਤਾ ਟੀਚਰਾਂ ਤੋਂ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ ਸਿਰਫ ਉਹਨਾਂ ਦਾ ਪੜ੍ਹਾਈ ਤੇ ਕਨਸੈਂਟਰੇਸ਼ਨ ਚਾਹੀਦਾ ਬਸ ਪੰਜਾਬ ਦੇ ਵਿੱਚ ਵੀ ਇਹੀ ਫੈਸਲਾ ਲਿਆ ਗਿਆ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ ਕੋਈ ਫਿਊਜ ਉੜ ਗਿਆ ਕੋਈ ਟੂਟੀ ਖਰਾਬ ਹੋ ਗਈ ਕੋਈ ਪੱਖਾ ਖਰਾਬ ਹੋ ਗਿਆ ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ ਤੁਹਾਡਾ ਹੈਡਮਾਸਟਰ ਦਾ ਕੰਮ ਪ੍ਰਿੰਸੀਪਲ ਦਾ ਕੰਮ ਸੁਪਰਵਾਈਜ਼ਨ ਕਰਨਾ ਹੈ ਕਿ ਕੋਈ ਪੜਾਈ ਪੱਖੋਂ ਤਾਂ ਨਹੀਂ ਕੰਮੀ ਚੱਲ ਰਹੇ ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ ਚ ਸੁਣਿਆ ਸੀ ਪੇਰੈਂਟ ਟੀਚਰ ਮੀਟਿੰਗ ਮੈਨੂੰ ਕਿਸੇ ਨੇ ਪੁੱਛ ਲਿਆ ਮੈਂ ਕਿਤੇ ਸਕੂਲ ਦੇ ਫੰਕਸ਼ਨ ਚ ਗਿਆ ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ ਟੀਚਰ ਮੀਟਿੰਗ ਚ ਕੀ ਹੁੰਦਾ ਸੀ ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ ਟੀਚਰ ਮੀਟਿੰਗ ਉਹਦੀ ਹੁੰਦੀ ਸੀ ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ ਫਿਰ ਹੈਡਮਾਸਟਰ ਕਹਿੰਦੇ ਸਿਰ ਬਾਪੂ ਨੂੰ ਬੁਲਾ ਕੇ ਲਿਆ ਬਸ ਆਉਂਦੇ ਬਾਪੂ ਤਰ ਦਿੰਦਾ ਸੀ ਦੋ ਤਿੰਨ ਕਰੇ ਜਾ ਕੇ ਮਾਂ ਤਰ ਦਿੰਦੀ ਸੀ ਦੋ ਤਿੰਨ ਬੇਤਰਾ ਲੰਬਾ ਆ ਗਿਆ ਸਾਡੀ ਤਾਂ ਇੰਨੀ ਕਿ ਪੇਰੈਂਟ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ 릭ਸ਼ੇ ਵਾਲਾ ਵੀ ਆ ਕੇ ਪੁੱਛਦਾ ਕਿ ਮੇਰਾ ਬੱਚਾ ਕੀ ਪੜ ਰਿਹਾ ਹੈ ਉਹ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਕਿਹੜੇ ਚ ਵਧੀਆ ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਹੈ ਜਿਹਨੂੰ ਮੈਂ ਪੜਾ ਕੇ ਭੇਜਦਾ ਉਹ ਸਕੂਲ ਤੋਂ ਬਾਅਦ ਕਿਹੜੀ ਸੰਗਤ ਦੇ ਵਿੱਚ ਜਾ ਰਿਹਾ ਹੈ ਇਹਦੇ ਨਾਲ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਦੇ ਵਿੱਚ ਸਹਿਯੋਗ ਵਧਿਆ ਤਾਲਮੇਲ ਵਧਿਆ ਇਹ ਚੀਜ਼ਾਂ ਤੁਸੀਂ ਹੋਰ ਵੀ ਅੱਗੇ ਜਾ ਕੇ ਬੱਚਿਆਂ ਨੂੰ ਸਿਖਾਉਣੀਆਂ ਨੇ ਕਿ ਭਾਈ ਆਹ ਜ਼ਿੰਦਗੀ ਹੈ ਥੋੜਾ ਜਿਹਾ ਹੁਣ ਟਫ ਲਾਈਫ ਥੋੜੀ ਜੀ ਬਚਪਨ ਟਫ ਹੋ ਜਾਊਗਾ ਤਾਂ ਸਾਰੀ ਜ਼ਿੰਦਗੀ ਸੌਖੀ ਹੋ ਜਾਊਗੀ ਜੇ ਹੁਣ ਥੋੜਾ ਜਿਹਾ ਸ਼ਰਾਰਤਾਂ ਕਰ ਲਓਗੇ ਤਾਂ ਸਾਰੀ ਜ਼ਿੰਦਗੀ ਔਖੀ ਹੋ ਜਾਊਗੀ ਬਾਅਦ ਦੇ ਵਿੱਚ ਪਛਤਾਈ ਜਾਓਗੇ ਹੁਣ ਅੰਗਰੇਜ਼ੀ ਵਾਲੇ ਮਟਰ ਜੀ ਖੜੇ ਹੋ ਗਏ ਸੀਗੇ ਅਸੀਂ ਤਾਂ ਅੰਗਰੇਜ਼ੀ ਵਾਲੇ ਮਾਸਟਰਾਂ ਬਾਰੇ ਕੋਈ ਬਹੁਤੀ ਵਧੀਆ ਵਿਚਾਰ ਰੱਖਦੇ ਹੀ ਨਹੀਂ। ਅਸੀਂ ਤਾਂ ਇਹੀ ਦੁਆ ਕਰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ ਜਾਵੇ। ਸੁਣਿਆ ਸੀਗਾ ਵੀ ਬੱਚਿਆਂ ਦੀ ਰੱਬ ਸੁਣਦਾ ਹੈ। ਪਰ ਇਹ ਗੱਲ ਵੀ ਗਲਤ ਸਾਹਤ ਹੋਈ ਕਦੇ ਤਾਪ ਨਹੀਂ ਚੜਿਆ ਸਭ ਤੋਂ ਪਹਿਲਾਂ ਆ ਜਾਂਦੀ ਸੀ ਉਹ। ਸੋ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ। ਤੇ ਮਿਸ ਸਕੂਲ ਆਫ ਹੈਪੀਨੈਸ ਦੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਆ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਕਰੇ ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ ਬਿਲਕੁਲ ਹੀ ਰਿਵਰਸ ਹੋ ਗਿਆ ਜੀ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡੀ ਗੱਲ ਹੈ ਮੈਂ ਕਿਤੇ ਕਹਿ ਬੈਠਾ ਕੇਦਰੀਵਾਲ ਸਾਹਿਬ ਕਿਉਂਕਿ ਮੇਰੇ ਸਾਹਮਣੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਉਹ ਸਾਰੇ ਕਨਵੈਂਟੇਰੀਅਨ ਨੇ ਸਾਰੇ ਕਨਵੈਂਟ ਸਕੂਲਾਂ ਚ ਪੜੇ ਹੋਣੇ ਮੈਂ ਅੰਕਲਾ ਸਰਕਾਰੀ ਅਨਸਰ ਹੁਣ ਜਿਹੜੇ ਸਰਕਾਰੀਅਨ ਨੇ ਉਹਨਾਂ ਕੋਲ بیس ਬਹੁਤ ਹੁੰਦਾ ਜੀ ਉਹਨਾਂ ਨੂੰ ਤਾਂ ਵਿਚਾਰਨ ਪੰਜਾਬੀ ਨਹੀਂ ਆਉਂਦੇ ਉਹ ਤਾਂ ਪੰਜਾਬੀ ਪੰਜਾਬੀ ਚ ਉਲਝ ਜਾਂਦੇ ਆ ਹਨਾ ਕਿਉਂਕਿ ਉਹਨਾਂ ਨੂੰ 6ਵੀਂ ਚ ਪੰਜਾਬੀ ਲੱਗਦੀ ਹੈ 10ਵੀਂ ਚ ਸਮਝ ਲੱਗਦੀ ਹੈ ਤੇ ਵਿਧਾਨ ਸਭਾ ਚ ਵੀ ਇਹੀ ਹੁੰਦਾ ਪੰਗਾ ਵੀ ਪੰਜਾਬੀ ਬੋਲ ਉਹਨੂੰ ਪੰਜਾਬੀ ਪਤਾ ਨਹੀਂ ਜਦੋਂ ਉਹਨਾਂ ਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਹੋ ਜਾਂਦੇ ਨੇ ਉਹ ਮੈਂ ਮੈਂ ਕਿਤੇ ਕਹਿ ਬੈਠਾ ਪੱਤਰਕਾਰਾਂ ਚ ਮੈਂ ਕਿਹਾ ਵੀ ਯਾਰ ਸਰਕਾਰੀ ਸਕੂਲ ਨੇ ਉਹ ਪਰਸਨੈਲਿਟੀ ਡਵੈਲਪਮੈਂਟ ਦਾ ਸਭ ਤੋਂ ਵਧੀਆ ਜ਼ਰੀਆ ਨੇ ਪਰਸਨੈਲਿਟੀ ਡਵੈਲਪਮੈਂਟ ਹੁੰਦੀ ਹੈ ਉਹ ਕਹਿੰਦੇ ਵੀ ਕਿਵੇਂ ਮੈਂ ਕਿਹਾ ਵੀ ਗਵਰਨਮੈਂਟ ਸਕੂਲ ਜਿਹੜੇ ਨੇ ਉਹ ਉਹਨਾਂ ਨੇ ਸਿਖਾ ਸਕਦੇ ਜਿੰਨਾ ਸਰਕਾਰੀ ਸਿਖਾਉਂਦੇ ਆ ਕਹਿੰਦੇ ਜੀ ਕਿਵੇਂ ਜੀ ਉੱਥੇ ਤਾਂ ਟੀਚਰ ਹੀ ਹੈ ਨਹੀਂ ਉੱਥੇ ਤਾਂ ਫਰਨੀਚਰ ਹੀ ਹੈ ਨਹੀਂ ਉੱਥੇ ਤਾਂ ਨਹੀਂ ਉੱਥੇ ਉਹ ਨਹੀਂ ਮੈਂ ਕਹੀ ਗੱਲ ਸੁਣੋ ਸਭ ਤੋਂ ਪਹਿਲਾਂ ਸਰਕਾਰੀ ਸਕੂਲ ਡਿਸੀਜਨ 메ਕਿੰਗ ਪਾਵਰ ਸਿਖਾਉਂਦਾ ਹੈ ਬਿਕਰੋਂ ਸਕੂਲ ਨੂੰ ਤਾਂ ਚੱਲ ਪੇ ਸਕੂਲ ਜਾਣਾ ਹੈ ਜਾਂ ਨਾ ਕਿਹੜਾ ਵੱਡਾ ਫੈਸਲਾ ਸਰ ਬਹੁਤ ਵੱਡਾ ਫੈਸਲਾ ਸਰ ਕਿਉਂਕਿ ਉੱਥੇ ਕਿਹੜਾ ਘਰੇ ਫੋਨ ਆਉਣਾ ਵੀ ਥੋੜਾ ਬੱਚਾ ਨਹੀਂ ਆਇਆ ਸਰ ਕਾ ਪ੍ਰਾਈਵੇਟ ਤੋਂ ਫੋਨ ਆਇਆ ਅੰਦਰ ਸਰ ਵੀ ਥੋੜਾ ਬੱਚਾ ਨਹੀਂ ਆਇਆ ਅੱਜ ਚਲੋ ਫੈਸਲਾ ਲੈ ਲਿਆ ਵੀ ਚਲੇ ਜੰਨੇ ਆ ਚਲ ਫਿਰ ਅੱਗੇ ਜਾ ਕੇ ਇੱਕ ਹੋਰ ਫੈਸਲਾ ਲੈਣਾ ਹੈ ਅੱਧੀ ਛੁੱਟੀ ਵੇਲੇ ਭੱਜਣਾ ਹੈ ਜਾ ਹੱਥ ਮੇ ਪੀੜ ਚ ਭੱਜੇ ਬੜਾ ਵੱਡਾ ਫੈਸਲਾ ਜੀ ਫੇਰ ਸਰਕਾਰੀ ਸਕੂਲ ਜਿਹੜੇ ਨੇ ਰਾਜਨੀਤੀ ਸਿਖਾਉਣ ਚ ਸਭ ਤੋਂ ਵੱਡਾ ਜ਼ਰੀਆ ਨੇ ਇਸੇ ਕਰਕੇ ਆ ਫੇਲ ਨੇ ਕਨਵੈਂਟੇਰੀਅਨ ਸਰਕਾਰੀ ਸਕੂਲੇ ਸਿਖਾਉਂਦਾ ਹੈ ਵੀ ਜਦੋਂ ਭਜਣਾ ਹੈ ਕੱਲਿਆਂ ਨੇ ਭਜਣਾ ਹੈ ਜਾਂ ਪੰਜ ਸੱਤ ਬੰਦਿਆਂ ਨੂੰ ਨਾਲ ਲੈ ਕੇ ਭਜੇ ਗੁਰਪਤਵ ਬਣਾਈ ਹੈ ਨਾ ਇੱਕ ਉਸ ਤੋਂ ਬਾਅਦ ਫਿਰ ਫੈਸਲਾ ਲੈਣਾ ਹੈ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਫਿਰ ਇਹ ਵੀ ਦੇਖਣਾ ਉਹਦੇ ਨਾਲ ਬੰਦੇ ਕਿੰਨੇ ਨੇ ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਨੇ ਭੱਜਣਾ ਕਿੱਧਰ ਦੀਏ ਇਤੋਂ ਵੱਡੇ ਕੋਈ ਪਰਸਨੈਲਿਟੀ ਡਵੈਲਪਮੈਂਟ ਦੀ ਕਲਾਸ ਕਿਤੇ ਲੱਗ ਸਕਦੀ ਹੈ ਜਨਾਬ ਉਤੋਂ ਹੁਣ ਤੁਸੀਂ ਨੰਬਰ ਵੀ ਦਵਾਉਣ ਲੱਗ ਗਏ ਇਹ ਤਾਂ ਬੇਤਾਂ ਬਈ ਸੋਨਾ ਬਣ ਕੇ ਨਿਕਲਣਗੇ ਜਿਹੜੇ ਤੁਹਾਡੇ ਪੜਾਏ ਹੋਏ ਨੇ ਹੁਣ ਤਾਂ ਸੋਏ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜਾਓ ਉਹਨਾਂ ਨੂੰ ਜ਼ਿੰਦਗੀ ਦੀਆਂ ਸਚਾਈਆਂ ਸਿਖਾਓ ਉਹਨਾਂ ਨੂੰ ਇਹੋ ਜਿਹੀਆਂ ਕਹਾਣੀਆਂ ਦੱਸੋ ਸਾਡੇ ਗੁਰੂਆਂ ਦੀਆਂ ਸਾਡੇ ਛੋਟੇ ਸਹਿਬਜ਼ਾਦਿਆਂ ਦੀਆਂ ਛੋਟੇ-ਛੋਟੀਆਂ ਉਮਰਾਂ 'ਚ ਕਿਵੇਂ ਕੁਰਬਾਨੀਆਂ ਕਿਵੇਂ ਉਹਨਾਂ ਨੇ ਧਰਮ ਹਿੱਤ ਸੀਸ ਦਿੱਤੇ ਦੁਵਾਰਾਂ ਚਣਵਾਏ ਗਏ ਸਾਰਾ ਦੱਸੋ ਆਪਣਾ ਕਲਚਰ ਅਤੇ ਨਹੀਂ ਸੰਤ ਦੱਸੇ ਨਹੀਂ ਪੜਾਇਆ ਹੀ ਕੁਝ ਹੋਰ ਜਾਂਦਾ ਸੰਤਾਂ ਢਾਕੀਆਂ ਰੱਖਣੇ ਸੀ ਕਿਸੇ ਢਾਕੀਆਂ ਦੀ ਪੋਸਟਾਂ ਨਿਕਲੀਆਂ ਬੰਦਾ ਸਿਲੈਕਟ ਹੋ ਗਿਆ ਸਾਰੀਆਂ ਕੁਆਲਿਫੀਕੇਸ਼ਨਸ ਪੂਰੀਆਂ ਕਰਦਾ ਸੀ ਉਹਨੂੰ ਕਹਿੰਦੇ ਬਸ ਆਖਰੀ ਇੰਟਰਵਿਊ ਹੈ ਬਾਕੀ ਤਾਂ ਤੂੰ ਸਿਲੈਕਟ ਹੋ ਗਿਆ ਕਹਿੰਦੇ ਅੱਛਾ ਕਹਿੰਦੇ ਦੱਸੋ ਜੀ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਭੰਨਣੀਆਂ ਫਿਰ ਮੇਰਾ ਜਵਾਬ ਹੈ ਜੀ ਯਾਰ ਉਹ ਤੋ ਕੁਝ ਹੋਰ ਪੁੱਛ ਲੋ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਐ ਸੁਨਾਮ ਤੋਂ ਤੁੰਗਾ ਕਲਾਰਾਂ ਕਿੰਨਾ ਪੈਂਦਾ ਹੈ ਹੈ ਨਾ ਹੋਰ ਹੀ ਕੁਝ ਪੜਾਈ ਜਾਂਦੇ ਐ a2+b2+2ab ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ ਜਿੰਦਗੀ ਚ ਕੰਮ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜਾਓ ਨਾ ਅੱਜ ਕੱਲ ਪੜਾਈ ਜਿਹੜੀ ਐ ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜਾਈ ਜਾਂਦੀ ਹੈ। ਤਾਈਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ। ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੰਮ ਆਉਣਗੇ। ਸੋ ਸਕਿੱਲ ਡਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ। ਕੁਝ ਸਿਖਾਈਏ, ਕਿਤਾਬੀ ਕੀੜੇ ਨਾ ਬਣਾਈਏ। ਇੱਕ ਸਾਧ ਸੀਗਾ ਡੇਰੇ ਤੇ ਬੈਠਾ ਸੀ। ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ। ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ। ਛੋਟੀ ਜੀ ਕਹਾਣੀ ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਹੈ ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਇਹ ਆਰ ਖੂਨ ਖਰਾਬ ਬਕਾਨੂ ਕਰਨਾ ਹੈ ਸੰਤ ਫਕੀਰ ਬੰਦਾ ਹੈ ਰੇਟ ਪੁੱਛ ਲੋ ਇਹ ਤੋਂ ਕਿੰਨੇ ਦਾ ਵੇਚਦਾ ਹੈ ਘੋੜਾ ਖਰੀਦ ਲੋ ਦੋ ਬੰਦੇ ਭੇਜਤੇ ਉਹ ਕਹਿੰਦੇ ਬਾਬਾ ਜੀ ਆਹ ਜਿਹੜਾ ਚਿੱਟੇ ਰੰਗ ਦਾ ਘੋੜਾ 50 ਲੱਖ ਰੁਪਿਆ ਲੈਣਾ ਇਹਦਾ ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਹਨੂੰ ਪਾਲਿਆ ਸੀ ਉਹ ਕਹਿੰਦੇ ਪੱਪਾ ਜੀ 70 ਲੱਖ ਤੇ ਨਿਵੇੜੀ ਇਹ ਗੱਲ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਰੇਟ ਕਾਦੇ ਵਾਤੇ ਦੱਸਿਓ ਚੱਲ ਕਹਿੰਦਾ ਫੇਰ ਡਾਕੂ ਬਖੇਲ ਸਿੰਘ ਵੱਲੋਂ ਆਏ ਹੋਏ ਆਂ ਕਰੋੜ ਤੇ ਗੱਲ ਨਿਬੜ ਗਈ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਫੇਰ ਗੱਲਾਂ ਕਰੀ ਜਾਂਦੇ ਹੋ ਉਹ ਚਲੇ ਗਏ ਉਨੇ ਜਾ ਕੇ ਦੱਸਤਾ ਕਹਿੰਦਾ ਇਸ ਤਕਰੋੜ ਰੁਪਇਆ ਲਾਤਾ ਸੀ ਪਰ ਵੇਚਦਾ ਨਹੀਂ ਕਹਿੰਦਾ ਠੀਕ ਹੈ ਕੋਈ ਨਹੀਂ ਸਾਦਾ ਸੰਤਾਂ ਦਾ ਸੁਭਾਅ ਹੁੰਦਾ ਚੌਥੇ ਦਿਨ ਉਹ ਹੀ ਬਾਬਾ ਘੋੜੇ ਤੇ ਚੜ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ ਪਾਟੀ ਜੀ ਲੋਈ ਲਈ ਹੋਈ ਸੀ ਕੁੱਬਾ ਹੋ ਕੇ ਤੁਰ ਰਿਹਾ ਸੀ ਬਿਮਾਰ ਸੀ ਬਹੁਤ ਹੌਲੀ ਤੁਰ ਰਿਹਾ ਸੀ ਪੈਰ ਖਿੱਚ ਖਿੱਚ ਕੇ ਕੜੀਸ ਕੜੀਸ ਕੇ ਤੁਰ ਰਿਹਾ ਸੀ ਅੰਨਾ ਸੀ ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ ਕੰਨਾਂ ਤੋਂ ਸੁਣਦਾ ਕੋਈ ਘੋੜਾ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਜੇ ਕਿਤੇ ਮੈਨੂੰ ਲੈ ਜਾਏ ਤਾਂ ਮੈਂ ਬਾਤ ਸਕਦਾ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ ਮੈਂ ਬਿਮਾਰ ਹਾਂ ਮੈਂ ਰਾਹ 'ਚ ਹੀ ਕਿਤੇ ਡਿਗ ਡੁਗ ਕੇ ਮਰ ਜਾਊਗਾ ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ 'ਚ ਰਹੇ ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ ਮੈਂ ਉਤਰ ਜਨਾ ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬੈਠੂੰ ਉਹਨੇ ਬਾਬਾ ਜੀ ਨੂੰ ਸਾਰਾ ਦੇ ਕੇ ਕੋੜੇ ਤੇ ਬਿਠਾ ਲਿਆ ਆਪ ਹਜੇ ਚੜਨੀ ਲੱਗਿਆ ਸੀ ਬਾਬਾ ਜੀ ਨੇ ਮਾਰੀ ਕੋੜੇ ਦੇ ਅੱਡੀ ਕੋੜਾ 100 ਦੀ ਸਪੀਡ ਤੇ ਗਿਆ ਉਹ 50 ਮੀਟਰ ਜਾ ਕੇ ਕੋੜੇ ਦੀ ਬਾਗ ਫੜ ਕੇ ਇਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ ਗੱਲ ਸੁਣ ਓਏ 사ਦਾ ਤੈਨੂੰ ਕਿਹਾ ਸੀ ਨਾ ਕਰੋੜ ਰੁਪਿਆ ਲੈ ਲੈ ਨਹੀਂ ਵੱਚਿਆ ਨਾ ਤੂੰ ਕੋਈ ਬਿਮਾਰ ਬਮੂਰ ਨਹੀਂ ਮੈਂ ਕੋਈ ਬੁੜਾ ਬਾੜਾ ਨਹੀਂ ਮੈਂ ਕੋਈ ਕੁੱਬਾ ਕੱਬਾ ਨਹੀਂ ਮੈਂ ਮੈਂ ਉਸੇ ਬਗੇਲ ਸਿੰਘ ਦਾ ڈاکੂ ਆ ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਇਆ ਮਿਲਣਾ ਠੀਕ ਰਿਹਾ ਹੁਣ ਉਹ ਕਹਿੰਦਾ ਵੀ ਬਿਲਕੁਲ ਸਹੀ ਗੱਲ ਐ ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਹੋਣ ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ ਮੇਰਾ ਮੇਰੀ ਇੱਕ ਛੋਟੀ ਜੀ ਬੇਨਤੀ ਹੈ ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ ਉਹ ਡਾਕੂ ਹੱਸ ਪਿਆ ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ ਦੱਸਿਓ ਨਾ ਦੱਸਿਓ ਕਹਿੰਦਾ ਜੇ ਤੁਸੀਂ ਦੱਸਤਾ ਨਾ ਫਿਰ ਫਿਊਚਰ ਦੇ ਵਿੱਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ ਮਸਕੀਨਾਂ ਤੇ ਬਿਮਾਰਾਂ ਤੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਕੇ ਲੈ ਗਿਆ ਸੀ ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ ਇਹੋ ਜਿਹੀ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘਟੋ ਘਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ ਸਵਾਜ ਸੰਗਰੂਰ 'ਚ ਆਏ ਆ ਸੰਗਰੂਰ ਸਾਡੀ ਆਪਣੀ ਕਰਮ ਭੂਮੀ ਹੈ ਜਨਮ ਭੂਮੀ ਹੈ ਤੇ ਕੀ ਜੀਵਤ ਸਾਫ ਦਾ ਮੈਂ ਸਵਾਗਤ ਵੀ ਕਰਨਾ ਸੰਗਰੂਰ ਪਹੁੰਚਣ ਤੇ ਤੇ ਨਾਲ ਨਾਲ ਅੱਜ ਦੇ ਇਸ ਖੁਸ਼ੀ ਦੇ ਫੰਕਸ਼ਨ 'ਚ ਉਹਨਾਂ ਦਾ ਘਰ ਮਗਦਮ ਕਰਦਾ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦਿਆਂ ਰਹਿਣ ਵਧਾਈਆਂ ਸੋ ਇਸ ਕਰਕੇ ਕਦੇ ਨਿਯੁਕਤੀਆਂ ਪੱਤਰ ਕਦੇ ਅਪੁਆਇੰਟਮੈਂਟਸ ਕਦੇ ਕੱਸੀਆਂ ਦੇ ਪਾਣੀ ਦੇ ਸਾਡੇ ਵਪਾਰ ਦੇ ਵਾਦੇ ਐਸੀ ਤਰ੍ਹਾਂ ਪੰਜਾਬ ਚ ਚੱਲਦੇ ਰਹਿਣ ਤੁਸੀਂ ਜੋ ਜਿੰਮੇਵਾਰੀ ਦਿੱਤੀ ਐ ਤੁਹਾਨੂੰ ਵਾਦਾ ਕੀਤਾ ਸੀ ਕਿ ਜੋ ਪੈਨ ਦੇਓਗੇ ਤੁਹਾਡੇ ਹੱਕ ਚ ਚੱਲੂਗਾ ਚੇਲੇ ਚਪਟਿਆਂ ਦੇ ਜਾਂ ਫਿਰ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੱਕ ਚ ਨਹੀਂ ਚੱਲੂਗਾ ਜਦੋਂ ਚੱਲੂਗਾ ਤੁਹਾਡੇ ਹੱਕ ਚ ਚੱਲੂਗਾ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ ਤਾਂ ਮੈਂ ਹੁਣੇ ਅਜੇ ਉਤਰੀਏ ਇੱਥੇ ਤਾਂ ਮੈਨੂੰ ਕੇਜਰੀਵਾਲ ਸਾਹਿਬ ਕਹਿੰਦੇ ਇਹ ਘਰ ਆਪਕਾ ਹੈ ਨਾ ਮੈਂ ਕਿਹਾ ਹਾਂਜੀ ਕਹਿੰਦੇ ਆਪਕਾ ਹੀ ਹੈ ਨਾ ਮੈਨੇ ਕਿਹਾ ਹਾਂਜੀ ਮੇਰਾ ਹੈ ਕਿਰਾਏ 'ਤੇ ਤੇ ਕਹਤੇ ਆਪਕ ਨੇ ਲਿਆ ਨਹੀਂ ਤਾ ਮੈਨੇ ਕਹਾ ਜੀ ਕਿਰਾਏਦਾਰ ਕਹਿੰਦਾ ਨਾ ਮੈਂ ਵੇਚਣਾ ਨਾ ਤੈਨੂੰ ਇੱਥੋਂ ਨਿਕਲਣ ਦੇਣਾ ਸੋ ਉਸੇ ਕਰਨਾ ਚਾ ਸੌਣਾ ਬੰਦੇ ਨੇ ਓਨੀ ਕਿ ਜਗ੍ਹਾ ਤੇ ਹੁੰਦਾ ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ بس ਉਹੀ ਉਹ ਕਹਿੰਦਾ ਹੈ ਕਿ ਮਕਾਨ ਤੋਂ ਆਠ ਕਮਰੋਂ ਦਾ ਜ਼ਰੂਰ ਹੁੰਦਾ ਹੈ ਬੰਦਾ ਤਾਂ ਇੱਕ ਕਮਰੇ ਵਿੱਚ ਸੋਤਾ ਹੈ ਬਾਕੀ ਮਕਾਨ ਮੇ ਉਸ ਦਾ غرੂਰ ਸੋਤਾ ਹੈ ਸੋ ਇਸ ਕਰਕੇ ਸੋਣਾ 19 ਜਗ੍ਹਾ ਤੇ ਰੋਟੀ 19 ਖਾਣੀਆਂ ਨੇ ਜੇ ਕਿਸੇ ਦਾ ਭਲਾ ਕਰ ਜਿਓਗੇ ਤਾਂ ਜ਼ਿਆਦਾ ਦੁਆਵਾਂ ਮਿਲ ਜਾਂਦੀਆਂ ਨੇ ਔਰ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਦੁਆ ਇਸਿੱਧੇ ਬਾਈਪਾਸ ਨਹੀਂ ਹੈ ਕੋਈ ਇਸਿੱਧੀਆਂ ਲਾਈਨਾਂ ਨੇ ਐਸੇ ਤਰ੍ਹਾਂ ਪ੍ਰਮਾਤਮਾ ਸਾਨੂੰ ਬਲ ਬਖਸ਼ਦਾ ਰਵੇ ਅਸੀਂ ਕੰਮ ਕਰਦੇ ਰਹੀਏ ਤੁਹਾਨੂੰ ਬਲ ਬਖਸ਼ਦਾ ਰਵੇ ਤੰਦਰੁਸਤ ਰਹੋ ਐਸੇ ਤਰ੍ਹਾਂ ਵਿੱਦਿਆ ਦਾ ਦਾਨ ਵਿਦਿਆ ਵਿਚਾਰੀ ਤੱਪ ਪਰਉਪਕਾਰੀ ਐਸੇ ਤਰ੍ਹਾਂ ਵਿੱਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸਟ ਆਉਂਦੇ ਰਹੋ ਸੈਕੰਡ ਆਉਂਦੇ ਰਹੋ ਔਰ ਪੰਜਾਬ ਨੂੰ ਨੰਬਰ 1 ਬਣਾਉਂਦੇ ਰਹੋ ਬਹੁਤ ਬਹੁਤ ਧੰਨਵਾਦ ਜੀ